ਸੰਗਤ ਜੀ, ਜੇਕਰ ਆਪਾਂ ਗੁਰੂ ਨਾਨਕ ਪਾਤਸ਼ਾਹ ਜੀ ਦੇ ਘਰ ਦੀਆਂ ਖੁਸ਼ੀਆਂ ਬਰਕਤਾਂ ਪ੍ਰਾਪਤ ਕਰਨਾ ਚਾਹੁੰਦੇ ਹਾਂ, ਤਾਂ ਸਭ ਤੋਂ ਪਹਿਲਾ ਨਿਯਮ, ਸਭ ਤੋਂ ਪਹਿਲਾ ਕੰਮ ਸਾਡਾ ਆਪਣੇ ਸਤਿਗੁਰ ਸੱਚੇ ਪਾਤਸ਼ਾਹ ਜੀ ਦੇ ਉੱਤੇ ਭਰੋਸਾ ਪੂਰਾ ਹੋਵੇ। ਸਾਨੂੰ ਆਪਣੇ ਮਨ ਦੇ ਵਿੱਚੋਂ ਇੱਧਰ ਉੱਧਰ ਦੀ ਆਸ ਕੱਢਣੀ ਪੈਣੀ ਆ। ਕਈ ਵਾਰ ਕੁਝ ਭੈਣ ਭਰਾ ਗੁਰੂ ਘਰੇ ਵੀ ਜਾਂਦੇ ਆ, ਗੁਰਬਾਣੀ ਦਾ ਪਾਠ ਵੀ ਕਰਦੇ ਆ, ਨਾਲ ਨਾਲ ਉਹਨਾਂ ਨੇ ਕਈ ਤਰ੍ਹਾਂ ਦੇ ਧਾਗੇ ਤਵੀਤ ਵੀ ਪਾਏ ਹੁੰਦੇ ਆ। ਕਿਸੇ ਨੇ ਹੱਥ ਵਿੱਚ ਧਾਗਾ ਬੰਨਿਆ ਏ, ਕਿਸੇ ਨੇ ਪੈਰ ਦੇ ਵਿੱਚ ਧਾਗਾ ਬੰਨਿਆ ਏ, ਕਿਸੇ ਨੇ ਆਪਣੇ ਗਲ ਵਿੱਚ ਕੋਈ ਤਵੀਤ ਮੜਾ ਕੇ ਪਾਇਆ ਏ। ਤਾਂ ਇਹ ਕੰਮ ਕਰਨੇ ਛੱਡਣੇ ਪੈਣੇ ਆ। ਜੇ ਗੁਰੂ ਨਾਨਕ ਪਾਤਸ਼ਾਹ ਜੀ ਦੇ ਘਰ ਦੀਆਂ ਖੁਸ਼ੀਆਂ ਪ੍ਰਾਪਤ ਕਰਨੀਆਂ ਏ, ਤਾਂ ਫਿਰ ਪਹਿਲਾਂ ਗੁਰੂ ਨਾਨਕ ਪਾਤਸ਼ਾਹ ਜੀ ਦੇ ਹੋਣਾ ਪੈਣਾ ਹੈ। ਸਾਡੀ ਜੋ ਵੀ ਆਸ ਆ, ਅਰਦਾਸ ਆ, ਫਿਰ ਇੱਕ ਤੇ ਹੋਵੇ, ਗੁਰੂ ਨਾਨਕ ਪਾਤਸ਼ਾਹ ਜੀ ਤੇ ਹੋਵੇ, ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਤੇ ਹੋਵੇ, ਤਾਂ ਫਿਰ ਸਾਡੇ ਮਨ ਦੀਆਂ ਸਾਰੀਆਂ ਆਸਾਂ ਮੁਰਾਦਾਂ ਜ਼ਰੂਰ ਪੂਰੀਆਂ ਹੁੰਦੀਆਂ ਨੇ। ਹਾਂ, ਕੁਝ ਸਮਾਂ ਲੱਗ ਸਕਦਾ ਹੈ, ਪਰ ਪੂਰੀਆਂ ਜ਼ਰੂਰ ਹੋਣਗੀਆਂ। ਅਸੀਂ ਜਿਸ ਦਿਨ ਤੋਂ ਵੀ ਗੁਰੂ ਦੇ ਲੜ ਲੱਗ ਗਏ, ਗੁਰਬਾਣੀ ਦਾ ਪਾਠ ਕਰਨਾ ਸ਼ੁਰੂ ਕਰ ਦਿੱਤਾ, ਉਸੇ ਦਿਨ ਤੋਂ, ਉਸੇ ਪਲ ਤੋਂ, ਉਸੇ ਛਿਨ ਤੋਂ ਹੀ ਸਾਡਾ ਭਲਾ ਹੋਣਾ ਸ਼ੁਰੂ ਹੋ ਗਿਆ। ਉਹ ਸਾਨੂੰ ਨਹੀਂ ਪਤਾ ਲੱਗਦਾ ਕਿ ਸਾਡਾ ਕੀ ਭਲਾ ਹੋ ਰਿਹਾ ਹੈ, ਪਰ ਭਲਾ ਹੋ ਰਿਹਾ ਹੈ। ਸਾਨੂੰ ਨਹੀਂ ਪਤਾ ਕਿ ਪਿੱਛੇ ਸਾਡੇ ਕਿੰਨੇ ਮਾੜੇ ਕਰਮ ਕੱਟੇ ਜਾ ਰਹੇ ਨੇ। ਸਾਡੇ ਵਾਹਿਗੁਰੂ ਜਪਣ ਦੇ ਨਾਲ, ਪਰਮਾਤਮਾ ਦਾ ਨਾਮ ਜਪਣ ਦੇ ਨਾਲ ਕਿੰਨੇ ਸੋਹਣੇ ਲੇਖ ਲਿਖੇ ਜਾ ਰਹੇ ਨੇ। ਇੰਨਾ ਸਾਨੂੰ ਗਿਆਨ ਨਹੀਂ ਹੈ ਕਿ ਕਿਸ ਤਰੀਕੇ ਦੇ ਨਾਲ ਕਿਹੜਾ ਕੰਮ ਹੋ ਰਿਹਾ ਹੈ, ਪਰ ਇੰਨਾ ਯਕੀਨ ਜ਼ਰੂਰ ਰੱਖੋ ਕਿ ਸਾਡਾ ਜਪਿਆ ਹੋਇਆ ਇੱਕ ਤਿਲ ਮਾਤਰ ਵੀ ਬਿਰਥਾ ਨਹੀਂ ਜਾਵੇਗਾ। ਅਸੀਂ ਮੁਖ ਦੇ ਵਿੱਚੋਂ ਇੱਕ ਵਾਰ ਵਾਹਿਗੁਰੂ ਜੀ ਕਿਹਾ, ਸਾਡੇ ਇੱਕ ਵਾਰ ਵਾਹਿਗੁਰੂ ਜੀ ਕਹਿਣ ਤੇ ਹੀ ਪਰਮਾਤਮਾ ਨੇ, ਵਾਹਿਗੁਰੂ ਜੀ ਨੇ ਸਾਡੀ ਝੋਲੀ ਦੇ ਵਿੱਚ ਪਤਾ ਨਹੀਂ ਕੀ ਕੁਝ ਪਾ ਦੇਣਾ ਹੈ, ਸਾਡੇ ਕਿੰਨੇ ਮਾੜੇ ਲੇਖ, ਮਾੜੇ ਕਰਮ ਕੱਟ ਦੇਣੇ ਆ। ਸੋ ਇਹ ਭਰੋਸਾ ਆਪਣੇ ਗੁਰੂ ਤੇ ਹੋਵੇ ਤਾਂ ਗੁਰੂ ਸਾਹਿਬ ਜੀ ਜ਼ਰੂਰ ਕਿਰਪਾ ਕਰਦੇ ਨੇ। ਦੂਸਰੀ ਗੱਲ, ਕਦੇ ਵੀ ਮਨ ਦੇ ਵਿੱਚ ਇਹ ਸ਼ੰਕਾ ਨਹੀਂ ਲੈ ਕੇ ਆਉਣਾ ਕਿ ਕਿਹੜੀ ਬਾਣੀ ਜ਼ਿਆਦਾ ਤਾਕਤਵਰ ਆ, ਕਿਹੜੀ ਬਾਣੀ ਘੱਟ ਤਾਕਤਵਰ ਆ। ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੇ ਚੌਦਾਂ ਸੌ ਤੀਹ ਅੰਗ ਨੇ ਅਤੇ ਚੌਦਾਂ ਸੌ ਤੀਹ ਅੰਗਾਂ ਦੇ ਵਿੱਚ ਜੋ ਵੀ ਬਾਣੀ ਆ, ਜੋ ਵੀ ਸ਼ਬਦ ਆ, ਸਭ ਬਰਾਬਰ ਤਾਕਤਵਰ ਆ, ਬਰਾਬਰ ਪਾਵਰਫੁੱਲ ਆ। ਹਾਂ, ਅੰਮ੍ਰਿਤ ਵੇਲੇ ਦੇ ਲਈ, ਸੰਧਿਆ ਦੇ ਵੇਲੇ ਦੇ ਲਈ ਸਾਨੂੰ ਇੱਕ ਨੇਮ ਮਿਲਿਆ ਹੈ। ਹਰੇਕ ਗੁਰਸਿੱਖ ਨੂੰ ਸਤਿਗੁਰ ਸੱਚੇ ਪਾਤਸ਼ਾਹ ਜੀ ਨੇ ਸੱਤ ਬਾਣੀਆਂ ਦਾ ਨਿਤਨੇਮ ਦਿੱਤਾ ਹੈ। ਪੰਜ ਬਾਣੀਆਂ ਸਵੇਰੇ ਸਵੇਰ ਦੀਆਂ ਅੰਮ੍ਰਿਤ ਵੇਲੇ ਦੀਆਂ, ਇੱਕ ਬਾਣੀ ਸ਼ਾਮ ਦੀ ਰਹਿਰਾਸ ਸਾਹਿਬ ਸੂਰਜ ਛਿਪਣ ਤੋਂ ਬਾਅਦ ਜੋ ਆਪਾਂ ਪਾਠ ਕਰਦੇ ਹਾਂ, ਅਤੇ ਇੱਕ ਬਾਣੀ ਸੌਣ ਤੋਂ ਤੁਰੰਤ ਪਹਿਲਾਂ ਕੀਰਤਨ ਸੋਹਿਲਾ ਸਾਹਿਬ ਜੀ ਦੀ ਬਾਣੀ।
ਇਹ ਸੱਤ ਬਾਣੀਆਂ ਦਾ ਨਿਤਨੇਮ ਹਰੇਕ ਗੁਰਸਿੱਖ ਨੂੰ ਮਿਲਿਆ ਏ। ਜੇਕਰ ਆਪਾਂ ਇਹ ਨੇਮ ਹੀ ਪੱਕਾ ਕਰ ਲਈਏ, ਨੇਮ ਦੇ ਨਾਲ ਇਹ ਨੇਮ ਨਿਭਾਉਣਾ ਸ਼ੁਰੂ ਕਰ ਲਈਏ, ਭਾਵ ਕਿ ਹਰ ਰੋਜ਼ ਅੰਮ੍ਰਿਤ ਵੇਲੇ ਉੱਠ ਕੇ ਪਹਿਲਾਂ ਪੰਜ ਬਾਣੀਆਂ ਦਾ ਨਿਤਨੇਮ ਕਰ ਲਈਏ, ਸ਼ਾਮ ਨੂੰ ਰਹਿਰਾਸ ਸਾਹਿਬ ਦਾ ਪਾਠ, ਸੌਣ ਲੱਗੇ ਸੋਹਿਲਾ ਸਾਹਿਬ ਜੀ ਦੀ ਬਾਣੀ ਪੜ੍ਹ ਲਈਏ, ਸਾਡਾ ਸਾਨੂੰ ਹੋਰ ਕੁਝ ਕਰਨ ਦੀ ਲੋੜ ਹੀ ਨਹੀਂ ਪੈਣੀ, ਕਿਉਂਕਿ ਸਤਿਗੁਰ ਸੱਚੇ ਪਾਤਸ਼ਾਹ ਜੀ ਨੂੰ ਨੇਮ ਬਹੁਤ ਪਿਆਰਾ ਹੈ, ਨੇਮ ਨਿਭਾਉਣ ਵਾਲੇ ਬੜੇ ਪਿਆਰੇ ਲੱਗਦੇ ਨੇ। ਸੋ ਜੇਕਰ ਅਜੇ ਇਹ ਸੱਤ ਬਾਣੀਆਂ ਦਾ ਨਿਤਨੇਮ ਪੱਕਾ ਨਹੀਂ ਆ, ਤਾਂ ਫਿਰ ਘੱਟੋ ਘੱਟ ਅੰਮ੍ਰਿਤ ਵੇਲੇ ਦੀ ਇੱਕ ਬਾਣੀ, ਜਪਜੀ ਸਾਹਿਬ ਜੀ ਦੀ ਬਾਣੀ ਦਾ ਪਾਠ ਤਾਂ ਜ਼ਰੂਰ ਕਰਨਾ ਚਾਹੀਦਾ ਹੈ। ਸ਼ਾਮ ਨੂੰ ਸੰਧਿਆ ਵੇਲੇ ਰਹਿਰਾਸ ਸਾਹਿਬ ਜੀ ਦਾ ਪਾਠ ਕਰ ਲਈਏ, ਸੌਣ ਲੱਗਿਆਂ ਸੋਹਿਲਾ ਸਾਹਿਬ ਜੀ ਦੀ ਬਾਣੀ। ਜੇ ਇੰਨਾ ਨੇਮ ਅਸੀਂ ਤਿੰਨ ਬਾਣੀਆਂ ਦਾ ਨੇਮ ਵੀ ਪੱਕਾ ਕਰ ਲਈਏ ਤਾਂ ਵੀ ਗੁਰੂ ਸਾਹਿਬ ਜੀ ਨੇ ਬੇਅੰਤ ਕਿਰਪਾ ਕਰਨੀ ਆ। ਪਰ ਸਾਡਾ ਕੋਈ ਨੇਮ ਪੱਕਾ ਹੋਵੇ ਤਾਂ ਸਹੀ। ਸਭ ਤੋਂ ਪਹਿਲਾਂ ਅੰਮ੍ਰਿਤ ਵੇਲੇ ਉੱਠਣਾ ਜ਼ਰੂਰੀ ਆ, ਫਿਰ ਅੰਮ੍ਰਿਤ ਵੇਲੇ ਉੱਠ ਕੇ ਗੁਰੂ ਸਾਹਿਬ ਜੀ ਦਾ ਨਾਮ ਜਪਣਾ ਜ਼ਰੂਰੀ ਆ। ਜਿੱਦਣ ਇਹ ਨੇਮ ਪੱਕਾ ਹੋ ਗਿਆ, ਉਸੇ ਦਿਨ ਤੋਂ ਹੀ ਗੁਰੂ ਸਾਹਿਬ ਜੀ ਦੀ ਬਹੁਤ ਕਿਰਪਾ ਹੋਵੇਗੀ। ਉਸ ਤੋਂ ਇਲਾਵਾ ਵੀ ਆਪਾਂ ਦਿਨ ਭਰ ਦੇ ਵਿੱਚ ਬਾਣੀ ਦਾ ਪਾਠ ਕਰ ਸਕਦੇ ਹਾਂ, ਪਰ ਅੰਮ੍ਰਿਤ ਵੇਲੇ ਦਾ ਨੇਮ ਜ਼ਰੂਰੀ ਆ। ਜਾਂ ਦਿਨ ਦੇ ਵਿੱਚ ਜਦੋਂ ਵੀ ਸਮਾਂ ਮਿਲਦਾ ਹੈ, ਸੁਖਮਨੀ ਸਾਹਿਬ ਜੀ ਦੀ ਬਾਣੀ, ਮੂਲ ਮੰਤਰ ਜੀ ਦੇ ਜਾਪ, ਕੋਈ ਵੀ ਬਾਣੀ ਆਪਾਂ ਕਿਸੇ ਵੀ ਵੇਲੇ ਪੜ੍ਹ ਸਕਦੇ ਹਾਂ। ਬਸ ਧਿਆਨ ਇੰਨਾ ਕੁ ਰੱਖਣਾ ਕਿ ਜਦੋਂ ਵੀ ਆਪਾਂ ਗੁਰਬਾਣੀ ਦਾ ਪਾਠ ਕਰਦੇ ਹਾਂ, ਇੱਕ ਮਨ ਇੱਕ ਚਿੱਤ ਹੋ ਕੇ ਕਰੀਏ, ਪੂਰੀ ਸ਼ਰਧਾ ਦੇ ਨਾਲ, ਸਤਿਕਾਰ ਦੇ ਨਾਲ, ਭਰੋਸੇ ਦੇ ਨਾਲ ਕਰੀਏ, ਤਾਂ ਗੁਰੂ ਸਾਹਿਬ ਜੀ ਹਮੇਸ਼ਾ ਹੀ ਅੰਗ ਸੰਗ ਨੇ, ਪ੍ਰਤੱਖ ਸਾਡੇ ਕਾਰਜਾਂ ਦੇ ਵਿੱਚ ਵਰਤ ਜਾਂਦੇ ਨੇ। ਤਾਂ ਜੇਕਰ ਤੁਸੀਂ ਪੱਕੇ ਨਿਤਨੇਮੀ ਹੋ, ਸੱਤ ਬਾਣੀਆਂ ਦਾ ਨੇਮ ਤੁਹਾਨੂੰ ਮਿਲਿਆ ਏ, ਤਾਂ ਵਾਹਿਗੁਰੂ ਜੀ ਦਾ ਕੋਟਨ ਕੋਟ ਸ਼ੁਕਰਾਨਾ ਕਰੋ। ਜੇ ਇਹ ਨੇਮ ਨਿਭਾਉਣ ਦੇ ਨਾਲ ਨਾਲ ਫਿਰ ਵੀ ਤੁਹਾਡੀ ਜ਼ਿੰਦਗੀ ਦੇ ਵਿੱਚ ਮੁਸ਼ਕਲਾਂ ਪਰੇਸ਼ਾਨੀਆਂ ਨੇ, ਤਾਂ ਆਪਣਾ ਨਿਤਨੇਮ ਹੋਰ ਵਧਾ ਦਿਓ। ਨਾਲ ਨਾਲ ਸੁਖਮਨੀ ਸਾਹਿਬ ਜੀ ਦੇ ਪਾਠ ਕਰਨੇ ਆਰੰਭ ਕਰ ਦਿਓ, ਮੂਲ ਮੰਤਰ ਜੀ ਦੇ ਜਾਪ ਮਿੱਥ ਕੇ ਕਰਨੇ ਸ਼ੁਰੂ ਕਰ ਦਿਓ। ਕਿਉਂਕਿ ਸੰਗਤ ਜੀ, ਕਈ ਵਾਰ ਸਾਡੇ ਕਰਮ ਬਹੁਤ ਭਾਰੇ ਹੁੰਦੇ ਆ, ਪਤਾ ਨਹੀਂ ਅਸੀਂ ਕਦੋਂ ਕਦੇ ਆਪਣੇ ਸਿਰ ਦੇ ਉੱਤੇ ਇਹ ਮਾੜੇ ਕਰਮਾਂ ਦੀ ਪੰਡ ਚੁੱਕੀ ਫਿਰਦੇ ਆ ਤੇ ਨਾਲ ਨਾਲ ਹੋਰ ਮਾੜੇ ਕਰਮ ਬਣਾ ਰਹੇ ਆ। ਤਾਂ ਜਦੋਂ ਵੀ ਜ਼ਿੰਦਗੀ ਦੇ ਵਿੱਚ ਕੋਈ ਦੁੱਖ ਦੀ ਘੜੀ ਆਵੇ, ਕੋਈ ਵੀ ਚਿੰਤਾ ਦੀ ਘੜੀ ਆਵੇ, ਨੇਮ ਛੱਡਣਾ ਨਹੀਂ ਆ, ਬਲਕਿ ਨੇਮ ਹੋਰ ਵਧਾ ਦੇਣਾ ਹੈ, ਆਪਣਾ ਭਰੋਸਾ ਹੋਰ ਪੱਕਾ ਕਰ ਲੈਣਾ ਹੈ। ਸਾਡੇ ਮਨ ਦੀ ਇੱਛਾ ਪੂਰੀ ਨਾ ਹੋਣ ਦੇ ਪਿੱਛੇ, ਸਾਡੀ ਜ਼ਿੰਦਗੀ ਦੇ ਵਿੱਚ ਦੁੱਖ ਆਉਣ ਦੇ ਪਿੱਛੇ ਦੇ ਕਾਰਨ ਇਹੀ ਆ, ਜਾਂ ਤਾਂ ਸਾਡੇ ਕਰਮ ਬਹੁਤ ਭਾਰੇ ਆ, ਭਾਵ ਕਿ ਸਾਡੇ ਲੇਖ ਅਸੀਂ ਬਹੁਤ ਮਾੜੇ ਲਿਖਾ ਕੇ ਆਏ ਹਾਂ, ਬਹੁਤ ਮਾੜੇ ਕਰਮ ਕਮਾ ਬੈਠੇ ਹਾਂ, ਤੇ ਕਰਮਾਂ ਦਾ ਹਿਸਾਬ ਕਿਤਾਬ ਤਾਂ ਸਾਨੂੰ ਦੇਣਾ ਪੈਂਦਾ ਹੈ। ਪਰ ਜਦੋਂ ਆਪਾਂ ਨਾਮ ਜਪਦੇ ਹਾਂ ਤਾਂ ਸਤਿਗੁਰ ਸੱਚੇ ਪਾਤਸ਼ਾਹ ਫਿਰ ਉਹ ਵੱਡੀਆਂ ਵੱਡੀਆਂ ਮੁਸ਼ਕਲਾਂ ਪਰੇਸ਼ਾਨੀਆਂ ਨੂੰ ਛੋਟੀਆਂ ਛੋਟੀਆਂ ਬਣਾ ਕੇ ਲੰਘਾ ਦਿੰਦੇ ਆ। ਜੇ ਸਾਡੀ ਜ਼ਿੰਦਗੀ ਦੇ ਵਿੱਚ ਕੋਈ ਵੀ ਦੁੱਖ, ਰੋਗ, ਪਰੇਸ਼ਾਨੀ ਆ ਰਹੀ ਹੈ ਨਾ, ਉਹਨੂੰ ਇਹ ਨਾ ਸਮਝੋ ਕਿ ਮੇਰੇ ਜਪਣ ਦਾ ਕੋਈ ਫਾਇਦਾ ਨਹੀਂ ਆ। ਜੇ ਤੂੰ ਜਪਿਆ ਏ ਤਾਂ ਹੀ ਇਹ ਮੁਸ਼ਕਲ, ਪਰੇਸ਼ਾਨੀ, ਚਿੰਤਾ ਤੇਰੀ ਜ਼ਿੰਦਗੀ ਦੇ ਵਿੱਚ ਛੋਟੀ ਬਣ ਕੇ ਆਈ ਹੈ, ਨਹੀਂ ਤਾਂ ਹੋ ਸਕਦਾ ਦੁੱਖ ਇਹਦੋਂ ਵੀ ਕਿਤੇ ਜ਼ਿਆਦਾ ਵੱਡਾ ਹੋਵੇ। ਵਾਹਿਗੁਰੂ ਜੀ ਨੇ ਉਹਨੂੰ ਛੋਟਾ ਕਰਕੇ ਭੇਜਿਆ ਹੈ। ਜੇ ਸਾਡਾ ਆਪਣੇ ਸਤਿਗੁਰ ਸੱਚੇ ਪਾਤਸ਼ਾਹ ਜੀ ਦੇ ਉੱਤੇ ਭਰੋਸਾ ਪੂਰਾ ਹੋਵੇ ਤਾਂ ਸਤਿਗੁਰ ਸੱਚੇ ਪਾਤਸ਼ਾਹ ਸਾਡੀ ਜ਼ਿੰਦਗੀ ਦੇ ਵਿੱਚ ਆਏ ਹਰ ਦੁੱਖ ਨੂੰ ਕੱਟ ਵੀ ਦਿੰਦੇ ਆ, ਉਹ ਦੁੱਖ ਦੇ ਵਿੱਚ ਸਾਨੂੰ ਸੰਭਾਲ ਵੀ ਲੈਂਦੇ ਆ। ਕੁਝ ਦੁੱਖ, ਰੋਗ, ਪਰੇਸ਼ਾਨੀਆਂ ਆਉਂਦੀਆਂ ਨੇ ਸਾਡੀ ਪਰਖ ਬਣ ਕੇ, ਸਾਡੇ ਲਈ ਪਰਚੇ ਬਣ ਕੇ। ਗੁਰੂ ਸਾਹਿਬ ਜੀ ਜਦੋਂ ਸਾਡੇ ਤੇ ਬਹੁਤੀ ਕਿਰਪਾ ਕਰਨੀ ਚਾਹੁੰਦੇ ਨੇ ਤਾਂ ਜਿਵੇਂ ਘੁਮਿਆਰ ਭਾਂਡਾ ਬਣਾ ਕੇ ਉਹਨੂੰ ਟੁਣਕਾ ਕੇ ਦੇਖਦਾ ਹੈ ਨਾ ਕਿ ਇਹ ਕੱਚਾ ਹੈ ਕਿ ਪੱਕਾ ਹੈ, ਉਸੇ ਤਰ੍ਹਾਂ ਕਈ ਵਾਰ ਸਤਿਗੁਰ ਸੱਚੇ ਪਾਤਸ਼ਾਹ ਸਾਡੀ ਜ਼ਿੰਦਗੀ ਦੇ ਵਿੱਚ ਇੱਦਾਂ ਦੇ ਪਰਚੇ ਪਾਉਂਦੇ ਆ ਸਾਡਾ ਸਬਰ ਪਰਖਣ ਦੇ ਲਈ। ਸਬਰ ਦਾ ਹੋਣਾ ਬਹੁਤ ਜ਼ਰੂਰੀ ਆ। ਜੇ ਪਾਠ ਕਰ ਰਹੇ ਹੋ ਤਾਂ ਭਰੋਸੇ ਦੇ ਨਾਲ ਕਰਨਾ ਹੈ, ਸਤਿਕਾਰ ਦੇ ਨਾਲ ਕਰਨਾ ਹੈ ਤੇ ਸਬਰ ਰੱਖਣਾ ਹੈ। ਸਤਿਗੁਰ ਸੱਚੇ ਪਾਤਸ਼ਾਹ ਜੀ ਨੇ ਸਾਡੇ ਜਪੇ ਹੋਏ ਦਾ ਫਲ ਸਾਨੂੰ ਜ਼ਰੂਰ ਦੇਣਾ ਹੈ। ਤੇ ਜੇ ਸਬਰ ਦੇ ਨਾਲ ਨਾਲ ਸ਼ੁਕਰਾਨਾ ਆ ਜਾਵੇ, ਸ਼ੁਕਰਾਨਾ ਕਰਨਾ ਸ਼ੁਰੂ ਕਰ ਦਈਏ, ਤਾਂ ਫਿਰ ਤਾਂ ਕਹਿਣੇ ਹੀ ਕੀ, ਸੋਨੇ ਉੱਤੇ ਸੁਹਾਗੇ ਵਾਲੀ ਗੱਲ। ਸੰਗਤ ਜੀ, ਇਹ ਤਿੰਨੇ ਚੀਜ਼ਾਂ ਹੀ ਸਾਨੂੰ ਪਾਰ ਲੰਘਾਉਂਦੀਆਂ ਨੇ। ਆਪਣੇ ਗੁਰੂ ਦੇ ਉੱਤੇ ਭਰੋਸਾ, ਗੁਰੂ ਦੇ ਪ੍ਰਤੀ ਨੇਮ ਪੱਕਾ ਹੋਵੇ, ਸਾਡੇ ਮਨ ਦੇ ਵਿੱਚ ਆਪਣੇ ਗੁਰੂ ਸਾਹਿਬ ਜੀ ਦੇ ਪ੍ਰਤੀ ਸ਼ਰਧਾ ਸਤਿਕਾਰ ਹੋਵੇ ਅਤੇ ਸਾਡੇ ਮਨ ਦੇ ਵਿੱਚ ਸਬਰ ਹੋਵੇ, ਸੰਤੋਖ ਹੋਵੇ, ਸਾਡੀ ਰਸਨਾ ਦੇ ਉੱਤੇ ਹਰ ਵੇਲੇ ਵਾਹਿਗੁਰੂ ਜੀ ਦਾ ਸ਼ੁਕਰਾਨਾ ਹੋਵੇ। ਜੋ ਮਾਲਕ ਨੇ ਦਿੱਤਾ ਉਹਦੇ ਲਈ ਵੀ ਸ਼ੁਕਰਾਨਾ, ਜੋ ਨਹੀਂ ਦਿੱਤਾ ਉਹਦੇ ਲਈ ਵੀ ਸ਼ੁਕਰਾਨਾ ਕਰਨਾ ਕਿ ਸਤਿਗੁਰ ਸੱਚੇ ਪਾਤਸ਼ਾਹ ਜ਼ਰੂਰ ਇਹ ਚੀਜ਼ ਮੇਰੇ ਲਈ ਦੁੱਖਦਾਈ ਹੋਵੇਗੀ, ਇਸੇ ਕਰਕੇ ਤੁਸੀਂ ਮੈਨੂੰ ਨਹੀਂ ਦਿੱਤੀ। ਆਪ ਜੀ ਦਾ ਕੋਟਨ ਕੋਟ ਸ਼ੁਕਰਾਨਾ, ਤੁਸੀਂ ਮੈਨੂੰ ਮੇਰੀ ਜ਼ਿੰਦਗੀ ਦੇ ਵਿੱਚ ਆਉਣ ਵਾਲੇ ਦੁੱਖ ਤੋਂ ਬਚਾ ਲਿਆ। ਜਦੋਂ ਆਪਾਂ ਇਸ ਤਰੀਕੇ ਦੇ ਨਾਲ ਆਪਣੇ ਗੁਰੂ ਸਾਹਿਬ ਜੀ ਦੇ ਅੱਗੇ ਅਰਦਾਸਾਂ, ਬੇਨਤੀਆਂ, ਅਰਜ਼ੀਆਂ ਲਾਉਣੀਆਂ ਸ਼ੁਰੂ ਕਰ ਦਿੰਦੇ ਹਾਂ, ਗੁਰੂ ਸਾਹਿਬ ਜੀ ਦੇ ਉੱਤੇ ਭਰੋਸਾ ਕਰਨਾ ਸ਼ੁਰੂ ਕਰ ਦਿੰਦੇ ਹਾਂ, ਤਾਂ ਫਿਰ ਸਤਿਗੁਰ ਸੱਚੇ ਪਾਤਸ਼ਾਹ ਬੇਅੰਤ ਕਿਰਪਾ ਕਰਦੇ ਨੇ। ਸਤਿਗੁਰ ਸੱਚੇ ਪਾਤਸ਼ਾਹ ਆਪਣੇ ਉੱਤੇ ਰੱਖੇ ਹੋਏ ਭਰੋਸੇ ਦੀ ਲਾਜ ਜ਼ਰੂਰ ਰੱਖਦੇ ਨੇ। ਫਿਰ ਜ਼ਿੰਦਗੀ ਦੇ ਵਿੱਚ ਜਿੰਨੀਆਂ ਮਰਜ਼ੀ ਵੱਡੀਆਂ ਮੁਸ਼ਕਲਾਂ, ਪਰੇਸ਼ਾਨੀਆਂ, ਚੁਣੌਤੀਆਂ ਕਿਉਂ ਨਾ ਆ ਜਾਣ, ਗੁਰੂ ਸਾਹਿਬ ਜੀ ਡੋਲਣ ਨਹੀਂ ਦਿੰਦੇ।
ਗੁਰੂ ਸਾਹਿਬ ਜੀ ਡਿੱਗਣ ਨਹੀਂ ਦਿੰਦੇ। ਗੁਰੂ ਸਾਹਿਬ ਜੀ ਸਾਨੂੰ ਆਪ ਬਾਂਹ ਫੜ ਕੇ ਉਹ ਮੁਸ਼ਕਲ ਪਰੇਸ਼ਾਨੀਆਂ ਦੇ ਵਿੱਚੋਂ ਬਾਹਰ ਕੱਢ ਲੈਂਦੇ ਆ। ਤਾਂ ਫਿਰ ਆਓ ਆਪਣੇ ਗੁਰੂ ਸਾਹਿਬ ਜੀ ਦੇ ਅੱਗੇ ਰੋਜ਼ ਅਰਦਾਸਾਂ ਬੇਨਤੀਆਂ ਕਰੀਏ ਕਿ ਸਤਿਗੁਰ ਸੱਚੇ ਪਾਤਸ਼ਾਹ ਇਹ ਦਾਤਾਂ ਸਾਡੀ ਝੋਲੀ ਦੇ ਵਿੱਚ ਪਾ ਦਿਓ, ਭਰੋਸੇ ਦੀ ਦਾਤ, ਨਾਮ ਦੀ ਦਾਤ, ਅੰਮ੍ਰਿਤ ਵੇਲੇ ਦੀ ਦਾਤ, ਸਬਰ ਸੰਤੋਖ ਸ਼ੁਕਰਾਨੇ ਦੀ ਦਾਤ।